ਕਰਦੇ ਚਿਹਰੇ ਵੇਖਦਾ ਨੇ ਹੈਰਾਨ ਰਹਿ ਜਾਂਦਾ ਹੈ ਜਦੋਂ ਆਸਾ ਕੀ ਵਾਰ ਦਾ ਕੀਰਤਨ ਸੁਣਦਾ ਹੈ ਤੇ ਜਦੋਂ ਉੱਥੇ ਸੁਣਦਾ ਹੈ ਬਲੇ ਹਾਰੀ ਗੁਰਿਆ ਆਪਣੇ ਦਿਉਹਾੜੀ ਸਤਵਾ ਫਿਰ ਸੁਣਦਾ ਹੈ ਮੈਂ ਸ਼ੰਕਾ ਕਰਦਾ ਹਾਂ ਗੁਰੂ ਤੇ ਤੇ ਕੋਈ ਹੋਰ ਆ ਉਹ ਕਿੰਨਾ ਮੈਂ 100-100 ਵਾਰੀ ਵਾਰੇ ਜਾਵਾਂ ਮੈਂ ਸ਼ੰਕਾ ਕਰਦਾ ਪਰ ਇੱਥੇ ਕੋਈ ਹੋਰ ਬੈਠਾ ਗਾਉਂਦਾ ਹੈ ਕਿ ਮੈਂ ਆਪਣੇ ਗੁਰੂ ਤੋਂ ਬਲੇਹਾਰ ਜਾਵਾਂ ਕਿੰਨੀ ਵਾਰੀ ਕਿੰਨੀ ਵਾਰੀ ਪਿਆਰਿਓ ਦਿਉਹਾਰੀ ਸੱਦਵਾਰ ਘੜੀ-ਪੁੜੀ ਘੜੀ-ਮੁੜੀ ਸਾਰਾ ਦਿਨ ਦਮਸਕਾਰਾ ਕਰੀ ਫਿਰ ਕੋਈ ਉੱਚੀ ਏਕ ਜੇ ਪੜਦਾ ਹੈ ਜੇ ਸੌ ਚੰਦਾ ਯੂਗ ਵੈ ਸੂਰਜ ਚੜੇ ਹਜ਼ਾਰ ਅੱਛਾ ਏਕ ਹੀ ਗੱਲ ਹੋਈ ਏਕ ਹੀ ਗੱਲ ਹੋਈ ਕਿਨੇ ਵਿਧਾ ਚੜਾ ਕਿਤੇ ਨਹੀਂ ਕੀਤੀ ਸੋਚਦਾ ਹੈ ਕਿਤੇ ਵਿਧਾ ਚੜਾ ਕਿਤੇ ਨਹੀਂ ਕੀਤੀ ਕਿ ਸੌ ਚੰਦਰਮਾ ਹੋ ਜੇ ਹਜ਼ਾਰ ਸੂਰਜ ਹੋ ਜੇ ਜੇ ਸੌ ਚੰਦਾ ਉੱਗ ਰੇ ਸੂਰਜ ਚੜੇ ਹਜ਼ਾਰ ਇਤੇ ਚੰਨ ਹੇ ਗੁਰਬਿੰਨ ਕੋਰ ਅੰਧਾਰ ਅੱਛਾ ਜੇ ਮੈਂ ਆਪ ਜੀ ਨੂੰ ਹੁਣੇ ਕਵਾਂ ਕਿ ਪਿਆਰਿਓ ਆ ਵੇਖੋ ਕਿੰਡੀਆਂ ਕਿੰਡੀਆਂ ਫਲੱਡ ਲੈਤਾ ਜਗੰਧੀਆਂ ਹੈ ਕਿੰਨਾ ਚਾਨਣ ਹੈ ਪਰ ਤੇਰੀ ਜ਼ਿੰਦਗੀ ਚ ਤੇ ਹਨੇਰਾ ਹੈ ਗੁਰੂ ਤੋਂ ਬਿਨਾਂ ਤਾਂ ਤੁਸੀਂ ਕਹੋਗੇ ਕਿਹੜੀ ਗੱਲ ਕੀਤੀ ਤੇ ਦਿਖਦਾ ਹੀ ਨਹੀਂ ਕਿਉਂਕਿ ਅੱਖਾਂ ਆਊਟਵਰਡ ਸਾਂ ਜਿੱਦੜ ਗੁਰਬਾਣੀ ਦੇ ਨਾਲ ਤੇਰੀਆਂ ਅੱਖਾਂ ਮੁੜੀਆਂ ਅੰਦਰ ਜਾਤੀ ਪਈ ਤੇ ਤੈਨੂੰ ਗੁਰਬਿੰਨ ਕੋਰ ਅੰਧਾਰ ਗੁਰੂ ਤੈਨੂੰ ਆਪਣਾ ਹੀ ਹਨੇਰਾ ਅੰਦਰੋਂ ਦਿਖ ਜਾਣਾ ਏ ਪਿਆਰਿਆ ਫਿਰ ਆਏਗਾ ਫਿਰ ਨੱਕ ਰਗੜਦਾ ਆਏਗਾ ਮਹਾਰਾਜੇ ਮੇਰਾ ਤੇ ਜੀਵਨ ਨਿਕਲ ਗਿਆ ਮੈਨੂੰ ਪਤਾ ਹੀ ਨਹੀਂ ਲੱਗਾ ਨੇਰੇ 'ਚ ਸੀ ਮੈਂ ਮੈਂ ਬਾਹਰਲੇ ਚਾਨਣ ਨੂੰ ਚਾਣਣ ਸਮਝੀ ਗਿਆ ਤੇ ਆਹ ਮਹਾਰਾਜੇ ਕਿਤੇ ਮੈਨੂੰ ਵੀ ਚਾਨਣ ਦਿਖਾ ਇਹ ਜਦੋਂ ਸੁਣਦਾ ਆਸਾ ਕੀ ਵਾਰ ਦੀਆਂ ਬਾਤਾਂ ਇਹਦੇ ਤੇ ਅਸਰ ਹੁੰਦਾ ਏ ਪਿਆਰਿਆ ਆ ਹੁੰਦਾ ਹੈ ਨਾ ਆਪਜੀ ਕਥਾ ਸੁਣਨਾ ਹੁੰਦੇ ਹੋ ਕੀਰਤਨ ਸੁਣਨਾ ਹੁੰਦੇ ਹੋ ਸ਼ਰਧਾ ਚ ਚਲੇ ਜਾਂਦੇ ਹੋ ਬਾਹਰ ਜਾਂਦੇ ਹੋ ਤੇ ਸ਼ਰਧਾ ਤੋਂ ਟੁੱਟ ਕੇ ਫੇਰ ਵਾਪਸ ਉਧਰ ਚਲੇ ਜਾਂਦੇ ਇਹ ਤੇ ਇਦਾਂ ਹੁੰਦਾ ਜਿਵੇਂ ਲਾਸਟਿਕ ਨੂੰ ਖਿੱਚੋ ਥੋੜੀ ਜੀ ਕੀਰਤਨ ਕਥਾ ਨਾਲ ਖਿੱਚੀ ਗਈ ਬਾਹਰ ਨਿਕਲੇ ਛੱਡੀ ਗਈ ਫੇਰ ਉੱਥੇ ਦੀ ਉੱਥੇ ਇੱਥੇ ਕਹਾਵਤ ਹੁਣ ਬੋਲਣੀ ਨਹੀਂ ਪਿੰਡਾਂ ਚ ਹੁੰਦੀ ਇੱਕ ਮੁੜਕੜ ਓੜ ਥੱਲੇ ਗੌਰ ਕਰੋ ਪਿਆਰਿਓ ਵਾਪਸ ਆਈਏ ਇਹ ਹਰ ਗੋਪਾਲ ਦੇ ਅੰਦਰ ਬੜੇ ਕਦੂ ਹੂ ਜਿਹੜਾ ਉਬ ਚੜਤ ਹੈ ਕਬੂ ਹੋ ਜਾਏ ਪਿਆਲੇ ਕਦੋਂ ਤੇਰਾ ਜਿਹੜਾ ਜੀੜਾ ਇਹਦਾ ਮਨ ਹੈ ਇਹ ਚੜਦੀ ਕਲਾ ਚ ਚਲੇ ਜਾਂਦਾ ਸੁਣ ਕੇ ਬੜੀ ਕਦੋਂ ਇਹਦਾ ਜਿਹੜਾ ਢਹਿੰਦੀ ਕਲਾ ਚ ਚਲੇ ਜਾਂਦਾ ਪੁਰਾਣੇ ਖਿਆਲ ਵੇਖ ਕੇ ਆਪ ਜੀ ਤੇ ਪੜਦੇ ਹੋ ਹੁਣੇ ਅਸਲ ਬਾਤ ਵਿੱਚ ਬੋਲਣਾ ਹੈ ਨਾਮ ਤੇ ਨਾਮ ਚੜਦੀ ਕਲਾ ਤੇਰੇ ਬਾਣੇ ਸਰਬੱਤ ਅਜਾ ਕਹਿੰਦੇ ਨਾਮ ਦੇ ਨਾਲ ਚੜਦੀ ਕਲਾ ਹੁੰਦੀ ਹੈ ਕਿ ਜਦੋਂ ਨਾਮ ਸੁਣਦਾ ਹੈ ਕੀਰਤਨ ਸੁਣਦਾ ਹੈ ਤੇ ਚੜਦੀ ਕਲਾ ਚ ਚਲੇ ਜਾਂਦਾ ਫੇਰ ਸ਼ੰਕੇ ਚ ਜਾ ਕੇ ਤੇ ਪਿੱਛੇ ਹੋ ਜਾਂਦਾ ਰੋਜ ਬੰਨ ਕਈ ਵਾਰ ਬਦਲਦਾ ਇਹਦਾ ਪਿਆਰ ਹੁਣ ਨਾ ਤਾਂ ਛੱਡ ਕੇ ਗਿਆ ਅਨੰਦਪੁਰ ਸਾਹਿਬ ਤੇ ਨਾ ਹੀ ਕੋਈ ਫੈਸਲਾ ਕਰ ਸਕਿਆ ਕਰਦਿਆਂ ਚਰਾਉਂਦੇ ਆਂ ਡਾਵਾ ਡੋਲ ਡਾਵਾ ਡੋਲ ਡਾਵਾ ਡੋਲ ਵੀ ਨਾ ਲੱਗ ਗਿਆ ਉਹ ਦਿਨ ਆ ਗਿਆ ਜਦੋਂ ਇਹਨੇ ਵਾਪਸ ਜਾਣਾ ਹੈ ਅੱਛਾ ਪਿਤਾ ਨੇ ਕੀ ਦਿੱਤਾ ਸੀ ਇਹਨੂੰ ਪਿਆਰਿਓ ਉਹ ਦਿੱਤਾ ਨਹੀਂ ਇਹਦੇ ਗੁਰੂ ਸਾਹਿਬ ਨੂੰ ਕਿਉਂਕਿ ਹੁੰਦੇ ਤੇ ਸ਼ੱਕਾ ਪੈ ਗਿਆ ਸੀ ਮੈਨੂੰ ਆਉਂਦੇ ਨੇ ਝੰਗਾ ਪੈ ਗਿਆ ਸੀ ਵੀ ਭਾਈ ਵੇਖਾਂ ਤੇ ਸਹੀ ਕਿਤੇ ਪੈਸੇ ਨਾ ਵੇਸਟ ਹੋ ਜਾਣ ਗਲਤ ਬੰਦੇ ਦੇ ਭੇਟਾ ਕਰਦਾ ਮਾਂ ਅੱਜ ਜਦੋਂ ਵਾਪਸ ਜਾਣਾ ਤੇ ਅੱਜ ਇਹਦਾ ਮਨ ਥੋੜੀ ਚੜਦੀ ਕਲਾ ਚ ਹੈ ਅੱਜ ਇਹਦਾ ਮਨ ਥੋੜੀ ਚੜਦੀ ਕਲਾ ਚ ਇਹਨੇ ਕੀ ਕੀਤਾ ਇਹਨੇ 100 ਰੁਪਿਆ ਭੇਟ ਕੀਤਾ ਕਲਗੀਧਰ ਜੀ ਨੂੰ ਕਹਿੰਦਾ ਇਹ ਮੇਰੇ ਪਿਤਾ ਬਸ਼ੰਬਰ ਦਾਸ ਜੀ ਵੱਲੋਂ ਭੇਟਾ ਹੈ ਤੇ ਮਹਾਰਾਜ ਮੈਨੂੰ ਬੜਾ ਆਨੰਦ ਆਇਆ ਇੱਕ ਮਹੀਨਾ ਰਹਿ ਕੇ ਇੱਥੇ ਇਹ ਆ 500 ਰੁਪਇਆ ਮੇਰੇ ਵੱਲੋਂ ਭੇਟਾ ਮਹਾਰਾਜ ਆਪ ਜੀ ਦੇ ਚਰਨਾਂ ਦੇ ਵਿੱਚ 500 ਤੇ 100 600 ਟੋਟਲ ਹੋ ਗਿਆ ਅੱਛਾ ਹੋਰ ਅੱਗੇ ਵੀ ਕਲਗੀ ਤਰਪੀਤਾ ਅੱਛਾ ਹੈ ਕਿ ਅੱਛਾ ਮਹਾਰਾਜ ਦਾ ਕੀ ਚੋਜ ਹੈ ਮਹਾਰਾਜ ਦਾ ਚੋਜ ਕੀ ਅਕਿਰਤ ਕਰਨਾ ਹਨੂਪਾਲ ਦਾ ਰਬ ਨਾਨਕ ਸਤਿ ਬਖਸ਼ੇ ਪਰ ਫਿਰ ਵੀ ਉਹਨੇ ਤਰਜ਼ ਕੀ ਕੀਤਾ ਆਪਣੇ ਕੋਲੋਂ ਇੱਕ ਕੜਾ ਇਸ ਨੂੰ ਦੇ ਦਿੱਤਾ ਇਦਾਂ ਦਾ ਕੜਾ ਲੋਹੇ ਦਾ ਕੜਾ ਇਸ ਨੂੰ ਦੇ ਦਿੱਤਾ ਬਿਸ਼ੰਬਰ ਦਾਸ ਨੂੰ ਕਹਿੰਦੇ ਆ ਲੈ ਪੁੱਤ ਸਾਡੇ ਵੱਲੋਂ ਤੈਨੂੰ ਦਾਤ ਤੈਨੂੰ ਬਖਸ਼ਿਸ਼ ਇੱਕ ਲੈ ਆ ਪ੍ਰਸ਼ਾਦ ਇਹ ਸੁੱਕਾ ਪ੍ਰਸ਼ਾਦ ਆਪਣੇ ਪਿਤਾ ਵਾਸਤੇ ਕੋ ਜੈਨ ਲੈ ਜਾਇ ਤੇ ਤੀਜੀ ਦਿੱਤੀ ਬਚਨ ਦਿੱਤਾ ਉਹਨੂੰ ਕਹਿੰਦੇ ਭਾਲ ਦਾ ਬਚਨ ਭਾਵਨਾ ਦਾ ਬਚਨ ਬਖਸ਼ਿਸ਼ ਦਾ ਬਚਨ ਕਿਰਪਾ ਦਾ ਬਚਨ ਕਹਿੰਦੇ ਆ ਕੜੇ ਦੀ ਸਤਕਾਰ ਕਰਿਆ ਕਰੀ ਤੇਰੇ ਵਾਰੀ ਨਿਆਰੇ ਹੋ ਜਣਗੇ ਕੀ ਕਰਿਆ ਕਰੀ ਆ ਕੜੇ ਦਾ ਸਤਕਾਰ ਕਰਿਆ ਕਰੀ ਤੇਰੇ ਦਵਾਰੇ ਆਰੇ ਹੋ ਜਾਣਾ ਅੱਛਾ ਜੀ ਬੜਾ ਖੁਸ਼ ਹੋਇਆ ਲੈ ਕੇ ਕੜਾ ਬਚਨ ਲੈ ਕੇ ਪ੍ਰਸ਼ਾਦ ਲੈ ਕੇ ਆਨੰਦਪੁਰ ਸਾਹਿਬ ਤੋਂ ਤੁਰ ਪਿਆ ਹਾਂ ਬੇਟਾ ਆਪਣੀ ਦੇ ਨਾਲ ਥੋੜੀ ਦੂਰ ਗਿਆ ਤੇ ਮਨ ਚ ਆਇਆ ਯਾਰ ਮੈਂ ਤਾਂ 600 ਰੁਪਏ ਦਿੱਤਾ ਸੀਗਾ ਮਹਾਰਾਜ ਨੂੰ ਤੇ ਮਹਾਰਾਜ ਮੈਨੂੰ ਕੀ ਦਿੱਤਾ ਇੱਕ ਲੋਹੇ ਦਾ ਕੜਾ ਇੱਕ ਥੋੜਾ ਜਿਹਾ ਪ੍ਰਸ਼ਾਦ ਇੱਕ ਮੈਨੂੰ ਇੰਨਾ ਕਹਿ ਦਿੱਤਾ ਕਿ ਕੜੇ ਦਾ ਸਤਕਾਰ ਕਰਿਆ ਕਰੀ ਤੇਰੇ ਦਵਾਰੇ ਤੇ ਫੇਰ ਮੱਥੇ ਤੇ ਆ ਤੋਹੀ ਜਿਹੜਾ ਪੈਂਡੇ ਨਾਲ ਉਹ ਹੋ ਮੇਰੇ ਨਾਲ ਧੋਖਾ ਕਰਦੇ ਆ ਦੋਨੋਂ ਨੇ ਮੇਰੇ ਨਾਲ ਮਾਰੇ ਧੋਖਾ ਕਰਕੇ ਐਨੇ ਪੈਸੇ ਨਾਲ ਮੈਨੂੰ ਇੰਨਾ ਕੁਝ ਹੀ ਦਿੱਤਾ ਇਹ ਭਾਈ ਹਾਂ ਬਡੋਲਤ ਬੇੜੀ ਆਹ ਬੁਪਰੀ ਜਦੋਂ ਪਾਪੀ ਮਨ ਹੁੰਦਾ ਨਾ ਇੰਦਾ ਹੀ ਤੜਪਾਉਂਦਾ ਹੈ ਇੰਦਾ ਹੀ ਗੁਰੂ ਤੋਂ ਦੂਰ ਲੈ ਕੇ ਜਾਂਦਾ ਹੈ ਇਹਦੇ ਸ਼ੰਕੇ ਦੇ ਵਿੱਚ ਇੰਨਾ ਪਛਤਾਵਾ ਇੰਨਾ ਪਛਤਾਵਾ ਇੰਨਾ ਪਛਤਾਵਾ ਹੋਇਆ ਹੁਣ ਕਰ ਕੁਝ ਨਹੀਂ ਸਕਦਾ ਪਿਆਰੇ ਤੇ ਤੁਰਿਆ ਜਾਂਦਾ ਹੈ ਕਿੱਥੇ ਅਨੰਦਪੁਰ ਸਾਹਿਬ ਤੇ ਕਿੱਥੇ ਇਸ ਭਾਰੇ ਭਾੜੀ ਮਨ ਦੇ ਨਾਲ ਇਹਨੇ ਪਹੁੰਚਣਾ ਉਜੈਨ ਉਹ ਮੱਧ ਪ੍ਰਦੇਸ਼ ਦੇ ਵਿੱਚ ਤੁਰਿਆ ਜਾਂਦਾ ਹੈ ਤੁਰੇ ਤੁਰੇ ਜਾਂਦੇ ਕੀ ਹੋਇਆ ਇਹ ਰਾਤ ਰੁਕਣ ਵਾਸਤੇ ਸੰਗਤ ਰੁਕੀ ਏ ਪਿੰਡ ਪੋਝੇਵਾਜਰਾ ਹੈ ਤੁਹਾਡੇ ਚ ਕੋਈ ਚਮਕੌਰ ਸਾਹਿਬ ਦੇ ਲਾਗੇ ਦਾ ਪਿਆਰਿਓ ਚਮਕੌਰ ਸਾਹਿਬ ਜਿਹੜੀ ਨਹਿਰ ਜਾਂਦੀ ਨਾ ਰੋਪੜ ਤੋਂ ਚਮਕੌਰ ਸਾਹਿਬ ਨੂੰ ਉਹ ਨਹਿਰ ਦੇ ਨਾਲ ਨਾਲ ਰੋੜ ਜਾਂਦੇ ਆ ਚਮਕੌਰ ਸਾਹਿਬ ਤੋਂ ਪਹਿਲਾਂ ਰਾਈਟ ਹੈਂਡ ਨਹਿਰ ਦੇ ਉਤੋਂ ਦੀ ਪੁਲ ਪਾਰ ਕਰਕੇ ਪੋਝੇਵਾਜਰਾ ਪਿੰਡ ਆਉਂਦਾ ਹੈ ਇਹ ਰੁਕੇ ਪੋਝੇਵਾਜਰਾ ਕੀ ਸੀ ਸੰਗਤ ਸੀ ਨੰਦਪੁਰ ਸਾਹਿਬ ਤੋਂ ਆਈ ਉੱਥੇ ਸਤਿਗੁਰ ਦਾ ਇੱਕ ਸਿੱਖ ਰਹਿੰਦਾ ਸੀ ਭਾਈ ਧਿਆਨ ਸਿੰਘ ਬੋਲੋ ਪਿਆਰੇਓ ਭਾਈ ਭਾਈ ਧਿਆਨ ਸਿੰਘ ਸੀ ਭਾਈ ਧਿਆਨ ਸਿੰਘ ਨੇ ਸੋਚਿਆ ਸਤਿਗੁਰ ਦੀ ਸੇਵਾ ਆਈ ਸੰਗਤ ਆਈ ਨੰਦਪੁਰ ਸਾਹਿਬ ਤੋਂ ਤੇ ਮੈਂ ਇਹਨਾਂ ਦੀ ਸੇਵਾ ਕਰਾਂ ਉਸਵੇਂ ਸੇਵਾ ਕੀਤੀ ਤੇ ਸੇਵਾ ਕਰਦੇਣ ਕਰਦੇ ਇਹਦੀ ਸੰਗਤ ਕਰ ਬੈਠਾ ਆ ਹੁੰਦਾ ਹੈ ਨਾ ਆਪ ਜੀ ਨੂੰ ਕਈ ਵਾਰੀ ਆਪ ਜੀ ਜ਼ਿੰਦਗੀ ਚ ਮਿਲੇ ਹੋ ਹੋਗੇ ਆ ਸੋਹਣਾ ਦਾੜਾ ਵੇਖ ਕੇ ਸੋਹਣਾ ਦਮਾਲਾ ਵੇਖ ਕੇ ਤੇ ਕਿਸੇ ਨੂੰ ਬੜੇ ਪਿਆਰ ਨਾਲ ਮਿਲੇ ਹੋਗੇ ਕਿ ਗੁਰੂ ਦਾ ਸਿੱਖ ਹੈ ਤੇ ਜਦੋਂ ਗੱਲ ਕਰੇਗਾ ਨਾ ਤਾਂ ਸੜੀ ਜੀ ਗੱਲ ਕਰੇਗਾ ਨਿੰਦਿਆ ਜੀ ਵਾਲੀ ਸਤ ਗੁਰ ਤੋਂ ਟੁੱਟਣ ਵਾਲੀ ਕਿਉਂਕਿ ਦਾੜਾ ਤਾਂ ਠੀਕ ਹੈ ਪਰ ਅੰਦਰੋਂ ਤੇ ਜਲਿਆ ਪਿਆ ਹੈ ਨਾ ਬਿਆਰੇ ਅੰਦਰੋਂ ਤੇ ਟੁੱਟਾ ਆਇਆ ਨਾ ਇਹ ਵੀ ਟੁੱਟਾ ਸੀ ਅੱਛਾ ਜਦੋਂ ਭਾਈ ਧਿਆਨ ਸਿੰਘ ਨੇ ਪੁੱਛਿਆ ਉਹ ਸਣਾ ਕੋਈ ਨੰਦਪੁਰ ਦੀਆਂ ਬਾਤਾਂ ਵੀ ਨਾ ਰਹਿ ਕੇ ਆਇਆ ਪਿਆਰਿਆ ਸਣਾ ਸਤਗੁਰ ਦੀ ਤਾਂ ਇਹਦਾ ਮੂੰਹ ਲੰਕ ਗਿਆ ਬੇਹ ਮੂੰਹ ਲੰਕ ਗਿਆ ਕਿੰਨਾ ਮੈਂ ਤੈਨੂੰ ਕੀ ਸੁਣਾਵਾਂ ਮੇਰ ਨਾਲ ਵੀਰਾ ਧੋਖਾ ਹੋ ਗੇ ਮੈਂ ਗਿਆ ਸੀ ਮੀਨਾ ਰਿਆ ਮੈਂ 600 ਰੁਪਿਆ ਦਿੱਤਾ 500 ਆਪਣਾ 100 ਪਿਤਾ ਦਾ ਉਹਦੇ ਬਦਲੇ ਆ ਵੇ ਗੁਰੂ ਨੇ ਮੈਨੂੰ ਕੜਾ ਦੇ ਦਿੱਤਾ ਵੇਤ ਨੂੰ ਉਹਨੇ ਮੈਨੂੰ ਪ੍ਰਸ਼ਾਦ ਦੇ ਦਿੱਤਾ ਜੀ ਤੇ ਕਹਿ ਲਾਈ ਕੜਾ ਦੀ ਸੇਵਾ ਕਰਿਆ ਕਰੀ ਤੇਰੇ ਬਾਰੇ ਬਿਆਦੇ ਹੋ ਜਾਣਗੇ ਮੇਰੇ ਨਾਲ ਤੂੰ ਖਾਓਗੇ ਅਜਾ ਕੇ ਤੇ ਆਪਣਾ ਦੁੱਖ ਰੋਣ ਰਿਹਾ ਹੈ ਤੇ ਭਾਈ ਧਿਆਨ ਸਿੰਘ ਆਪਣੇ ਥਾਂ ਦੂਜੀ ਹੋ ਰਿਹਾ ਓਏ ਦਸਾ ਸਤਿਗੁਰ ਤੇ ਚੰਗਾ ਕਰ ਬੈਠਾ ਹੈ ਆ ਪਟੜੀ ਬਦਲੀ ਆ ਪਟੜੀ ਬਦਲੀ ਆ ਤੇਰ ਤੂੰ ਤੇ ਹੁਣ ਨਰਕ ਦੇ ਰਾਹ ਪੈ ਗਈ ਹੈ ਭਾਈ ਧਿਆਨ ਸਿੰਘ ਨੂੰ ਇਨਾ ਦੁੱਖ ਲੱਗਾ ਸਤਿਗੁਰੂ ਜੀ ਦੀ ਬੇਦਬੀ ਦੇ ਬੋਲ ਸੁਣ ਕੇ ਇਹ ਭਾਈ ਧਿਆਨ ਸਿੰਘ ਘਰੇ ਜਾ ਕੇ ਨਾ ਆਪਣੀ ਘਰ ਵਾਲੀ ਨੂੰ ਕਹਿੰਦੇ ਬੀਬੀ ਘਰ ਵਾਲੀ ਨੂੰ ਕਹਿੰਦੇ ਵੀ ਇਹ ਨਾ ਇਹਨੇ ਸਤਗੁਰ ਦੀ ਨਿੰਦਿਆ ਕੀਤੀ ਐ ਹੋਵੇ ਨਾ ਹੋਵੇ ਸਤਗੁਰ ਦੀਆਂ ਦਾਤਾਂ ਇਹਦੇ ਕੋਲੋਂ ਖਰੀਦ ਲਈਏ ਇਹ ਡਿਜ਼ਰਵ ਨਹੀਂ ਕਰਦਾ ਆਪਾਂ ਗੱਲ ਸ਼ੁਰੂ ਹੋ ਰਹੀ ਸੀ ਨਾ ਦਾਤਾਂ ਦੀ ਜਦੋਂ 84 ਲੱਖ ਜੂਨ ਦੀ ਗੱਲ ਕੀਤੀ ਐ ਆ ਕੀੜੇ ਪਤੰਗੇ ਪਸ਼ੂਆਂ ਦੀ ਤੇ ਪਿੱਛੇ ਇੱਕ ਸਟੇਪਲ ਸੋਚ ਕੇ ਦੇਖੀਏ ਦੂ ਵੀ ਡਿਜ਼ਰਵ ਟੂ ਬੀ ਹਿਊਮਨ ਮੀਨਸ ਦੋਵੇਂ ਰੀਲੀ ਡਿਜ਼ਰਵ ਅੱਛਾ ਜਿਵੇਂ ਪਿਛਲੇ ਜਰਮਨ ਚ ਕੁੱਤਾ ਸੀ ਮੈਨੂੰ ਜਰਮਨ ਕਿਉਂ ਦੇ ਦਿੱਤਾ ਮਨੁੱਖ ਦਾ ਉਹਨੇ ਤਰਸ ਕੀਤਾ ਹੈ ਕੁੱਤੇ ਚ ਸਰ ਕੋਈ ਗੁਣ ਨਹੀਂ ਆ ਜੇ ਮਨੁੱਖ ਬਣ ਜਾਏ ਬਲਦ ਦੇ ਵਿੱਚ ਘੋੜੇ ਦੇ ਕੀੜੇ ਦੇ ਸੱਪ ਦੇ ਪਤੰਗੇ ਦੇ ਕਿਸੇ ਚ ਕੋਈ ਜਿੱਥੋਂ ਆਦੇ ਗੁਣ ਨਹੀਂ ਦਾ ਤਰਸ ਹੈ ਦਾਤ ਹੈ ਨਾ ਕਿ ਹਰ ਕੋਈ ਦਾਤ ਨੂੰ ਪਛਾਣਦਾ ਨਹੀਂ ਹਰ ਕੋਈ ਦਾਤ ਨੂੰ ਪਛਾਣਦਾ ਨਹੀਂ ਪਿਆਰਿਓ ਇਹ ਗਿਆ ਇਸ ਦੇ ਕੋਲ ਭਾਈ ਭੰਤਨ ਧਿਆਨ ਸਿੰਘ ਘਰੇ ਜਾ ਕੇ ਆਪਣੀ ਘਰ ਵਾਲੀ ਨਾਲ ਸਲਾਹ ਕਰਦੇ ਆ ਹੋਵੇ ਨਾ ਹੋਵੇ ਇਹ ਦਾਜ ਡਿਜ਼ਰਵ ਨਹੀਂ ਕਰਦਾ ਇਹ ਸਤਗੁਰੂ ਜੀ ਜਿੱਥੇ ਜਾਏਗਾ ਨਿੰਦਿਆ ਕਰਿਆ ਕਰੇਗਾ ਆਪਾਂ ਇਹਦੇ ਕੋਲੋਂ ਦਾਤਾਂ ਲੈ ਲਈਏ ਉਹ ਵੀ ਭਲੀ ਮਾਨਸ ਸੀ ਕਹਿੰਦੀ ਜੋ ਮੇਰੇ ਕੋਲ ਗਹਿਣਾ ਘਟਾ ਹੈਗਾ ਹੈ ਜਿੱਦਾਂ ਕਿਦਾਂ ਕਰਕੇ ਇਹਨੂੰ ਪੈਸੇ ਦੇ ਕੇ ਜਿੰਨੇ ਇਹਦੇ ਵੜਦੇ ਆ ਤੇ ਇਹਦੇ ਕੋਲੋਂ ਸਤਗੁਰਦਿਆਂ ਦਾਤਾਂ ਤੁਸੀਂ ਖਰੀਦ ਲਓ ਤਾਨਾ ਭਾਈ ਧਿਆਲ ਸਿੰਘ ਤਾਨਾ ਬੀਬੀ ਜਿਨ੍ਹਾਂ ਨੂੰ ਸਿੱਧੇ ਵੀ ਨਹੀਂ ਸਤਗੁਰ ਕਹਿ ਰਹੇ ਤੇ ਭਰੋਸਾ ਹੈ ਤਾਂ ਕਿ ਦਾਤਾ ਸਤਗੁਰ ਦੀਆਂ ਪਿੱਛੋਂ ਅੱਛਾ ਪਿਆਰਿਓ ਉਹਨਾਂ ਨੇ ਪੈਸੇ ਇਕੱਠੇ ਕਰਕੇ ਸਵੇਰੇ ਇਹਨੂੰ 500 ਦੇ ਦਿੱਤਾ ਕਹਿੰਦੇ 500 ਬਦਲੇ ਸਾਨੂੰ ਤੂੰ ਕੜਾ ਤੇ ਜਿਹੜਾ ਸਤਗੁਰ ਦਾ ਤੈਨੂੰ ਬਚਨ ਹੋਇਆ ਹੈ ਕਿ ਤੇਰੇ ਵਾਰੇ ਨਿਆਰੇ ਹੋਣਗੇ ਜੇ ਦੋਵੇਂ ਹੀ ਦੇ ਦੇਤਾ ਤੇ ਤੇਰੇ ਪਿਤਾ ਦਾ ਸੌ ਜਿਹੜਾ ਉਹ ਮਨਜ਼ੂਰ ਕਰ ਲੈਣਗੇ ਮਹਾਰਾਜ ਉਹ ਸੌ ਬਦਲੇ ਜਿਹੜਾ ਸੁੱਕਾ ਪ੍ਰਸ਼ਾਦ ਦਿੱਤਾ ਹੈ ਉਹ ਤੂੰ ਆਪਣੇ ਪਿਤਾ ਕਿਉਂਕਿ ਉਹ ਤੇ ਕਲਗੀਧਰ ਨੂੰ ਪਿਆਰ ਕਰਦੇ ਉਹਨਾਂ ਵਾਸਤੇ ਬਿਸ਼ੰਭਰ ਦਾਸ ਨਹੀਂ ਲੈ ਜੀ ਇਹ ਬੜਾ ਖੁਸ਼ ਹੋਇਆ ਚਲੋ ਵਧੀਆ ਡੀਲ ਹੋ ਗਈ ਹੈ ਕਿਉਂ ਜੀ ਜ਼ਿੰਦਗੀ 'ਚ ਕਿਤੇ ਘਾਟਾ ਪੈਂਦਾ ਹੋਵੇ ਆ ਘਰਾਂ ਦੇ ਰੇਟ ਡਿੱਗਦੇ ਹੋਣ ਕਿਤੇ ਤੇ ਬੰਦਾ ਕਹਿੰਦਾ ਇਹਨਾਂ ਕੱਢ ਦੋ ਸ਼ੇਸ਼ੇ ਜਿੱਦੀ ਹੋਰ ਡਿੱਗ ਜਾਣਾ ਹੈ ਇਨੂੰ ਹੋਇਆ ਇਹਨੂੰ ਆਇਆ ਵਿਚਾਰ ਛੇਤੀ ਕਰਕੇ ਇਹਨੇ 500 66 ਦੀ ਜੇਬ ਚ ਪਾਇਆ ਉਹਨਾਂ ਨੂੰ ਖੜਾ ਫੜਾਇਆ ਕਿ ਜਿੰਦਾ ਹਾਲ ਉਹ ਮਾਰ ਦਾ ਬਚਨ ਵੀ ਅੱਜ ਤੋਟਾ ਡਈ ਤੁਰ ਪਿਆ ਪਿਆਰੇ ਹੋ ਹੁਣ ਖੁਸ਼ ਬੜਾ ਹੈ ਜਦੋਂ ਮਨਮੁਖ ਵੀ ਗੁਰੂ ਨੂੰ ਛੱਡ ਕੇ ਸ਼ਰਾਬ ਪੀਦਾ ਹੈ ਨਾ ਕੁਝ ਬੜਾ ਹੁੰਦਾ ਹੈ ਜਦੋਂ ਮਨਮੁਖ ਕੋਈ ਜਿੰਨੀਆਂ ਹਰ ਕਥਾ ਸਤ ਗੁਰੂ ਨੂੰ ਪਿੱਠ ਦੇ ਕੇ ਕਰਦਾ ਹੈ ਨਾ ਖੁਸ਼ ਬੜਾ ਹੁੰਦਾ ਹੈ ਪਰ ਇਹਨੂੰ ਇਹ ਨਹੀਂ ਪਤਾ ਲੱਗਦਾ ਮਨਮੁਖ ਦੁੱਖ ਦਾ ਖੇਤ ਹੈ ਦੁੱਖ ਬੀਜੇ ਦੁੱਖ ਖਾਏ ਓ ਪਿਆਰਿਆ ਤੂੰ ਬੀਜਣ ਲੱਗਾ ਐ ਅਜੇ ਤੇ ਬੀਜ ਤਾਂ ਐ ਬੜੇ ਚਾਮਾਂ ਦੇ ਨਾਲ ਜਦੋਂ ਇਹਦਾ ਵੱਡਾ ਗੁੱਟਾ ਉੱਗਣਾ ਐ ਨਾ ਤੇ ਕੰਡੇ ਵੱਜਣੇ ਆ ਫੇਰ ਤੂੰ ਆ ਕੇ ਤਰਲੇ ਲਿਆ ਕਰਨਾ ਮੇਰੀਆਂ ਅਰਦਾਸਾਂ ਕਰੋ ਜਿੰਦੇ ਸੁਣਦੀਆਂ ਦੀ ਇਹਨੇ ਸੁਣਦੀਆਂ ਨਹੀਂ ਕਿਉਂ ਨਹੀਂ ਸੁਣਦੀਆਂ ਪਿਆਰਿਓ ਇਹਨੇ ਕਹਿਣਾ ਦੱਦਾ ਦੋਚਨ ਦੇਉ ਕਿਸੈ ਦੋਸ਼ ਕਰਮਾਇ ਆਪਣੀਆਂ ਜੋ ਮੈਂ ਕੀਆ ਸੋ ਮੈਂ ਪਾਇਆ ਦੋਸ਼ ਨਦੀ ਚ ਕਿਉਂ ਦੋਸ਼ ਦਿੰਦਾ ਕਿਨੂੰ ਤੂੰ ਖੋਦੀ ਤੇ ਬੀਜ ਬੀਜਿਆ ਹੁਣ ਤੈਨੂੰ ਫਲ ਤਾਂ ਪਾਈ ਵੱਢਣਾ ਪੈਣਾ ਜੇ ਲੋੜ ਹੈ ਦਾਖ ਬੁਝਿਉ ਰੀਆਂ ਕਿਕਰ ਬੀਜੈ ਜੱਟ ਬੀਜ ਦਾ ਕਿਕਰ ਹੈ ਤੇ ਲੱਭਦਾ ਦਾਖਾਂ ਹੀ ਪਿਆਰਿਆ ਕਿਕਰ ਬੀਜਿਆ ਤੇ ਕੰਡੇ ਹੀ ਆ ਤੇਰੀ ਕਿਸਮਤ ਚ ਲਿਖੇ ਮਾਨਮੁਖ ਦੁੱਖ ਦਾ ਖੇਤ ਹੈ ਦੁੱਖ ਬੀਜੇ ਦੁੱਖ ਖਾਏ ਪਿਆਰਿਓ ਇਹ ਹੁਣ ਖੁਸ਼ ਬੜਾ ਹੈ ਖੁਸ਼ ਬੜਾ ਹੈ ਚਲਿਆ ਗਿਆ ਦਿੱਲੀ ਪਹੁੰਚੇ ਉਸੇ 500 ਦਬੜਿਆਂ ਦੇ ਇਹਨੇ ਉਥੋਂ ਹੀਰੇ ਜਵਾਰਾਤ ਮਾਣਕ ਖਰੀਦਲੇ ਥੋੜੇ ਜਿਹਾ ਉਹ ਲੈ ਕੇ ਜਾ ਕੇ ਉਜੈਨ ਤੋਂ ਇੱਕ ਪਹਿਲਾ ਸ਼ਹਿਰ ਆਉਂਦਾ ਹੈ ਪਾਲੀ ਪਾਲੀ ਸ਼ਹਿਰ ਜਾ ਕੇ ਇਹਨੇ ਵੇਚ ਦਿੱਤੇ 500 ਦੇ ਖਰੀਦ ਕੇ ਦਿੱਲੀੋਂ ਤੇ ਉਥੇ 3000 ਦੇ ਵਿੱਚ ਇਹ ਹੋਰ ਮੱਤ ਪੁੱਠੀ ਉਹ ਇਦਾਂ ਹੀ ਜਿਹੜੇ ਆਪਜੀ ਪ੍ਰਸ਼ਨ ਪੁੱਛਦੇ ਹੁੰਦੇ ਨੇ ਨਾ ਪਰ ਮੁੱਖਾਂ ਕੋ ਜਾਦੀ ਪਾਇਆ ਹੁੰਦੀ ਹੈ ਉੱਤਰ ਆਉਣ ਲੱਗਾ ਜੀ ਮਹਾਰਾਜਿਕਾ ਦੀ ਦਿਖਾਉਂਦੇ ਆ ਕਿ ਜੇ ਰੰਗ ਵੇਖ ਹੀ ਲੈ ਉਦੋਂ ਹੀ ਪਤਾ ਲੱਗਣਾ ਕਹੋ ਕਬੀਰ ਤਬ ਹੀ ਨਰ ਜਾਗੈ ਜਮਤਾ ਡੰਡ ਮੂੰਡ ਮੈ ਲੱਗੇ ਜਦੋਂ ਜਾਗਦਾ ਹੈ ਉਦੋਂ ਨੂੰ ਟੂ ਲੇਟ ਹੋ ਗਿਆ ਹੁੰਦਾ ਟੂ ਲੇਟ ਹੋ ਗਿਆ ਤਾਂ ਅੱਛਾ ਚਲਿਆ ਗਿਆ 3000 ਦੇ ਵੇਚ ਕੇ ਤੇ ਘਰੇ ਬੜਾ ਖੁਸ਼ ਪਹੁੰਚਿਆ ਜਦੋਂ ਇਹਦਾ ਚਿਹਰਾ ਖੁਸ਼-ਖੁਸ਼ ਖੁਸ਼-ਖੁਸ਼ ਇਹਦੇ ਪਿਤਾ ਬਿਸ਼ੰਬਰ ਦਾਸ ਨੇ ਵੇਖਿਆ ਨਾ ਤੇ ਬਿਸ਼ੰਬਰ ਦਾਸ ਵੀ ਖੁਸ਼ ਹੋ ਗਏ ਕਿ ਸ਼ੁਕਰ ਹੈ ਮੇਰਾ ਪੁੱਤ ਅਨੰਦਪੁਰ ਸਾਹਿਬ ਗਿਆ ਸੀਗਾ ਇਹ ਹੁਣ ਥੋੜੀ ਪਤਾ ਜਿਹੜੇ ਉਹ ਲੰਬ ਲੰਬ ਲਾਉਣਗੇ ਇਹ ਆਵਾਰਾਗਰਦੀ ਕਰਕੇ ਆਇਆ ਹੈ ਅੱਜ ਦਾ ਪੁੱਤ ਮਾਂ ਨੇ ਨੇ ਭੇਜਤਾ ਚਲ ਮੇਰਾ ਪੁੱਤ ਹੋਲੇ ਮੱਲੇ ਤੇ ਜਾਏਗਾ ਕੋਈ ਚੜਦੀ ਕਲਾ ਦੀਆਂ ਬਾਤਾਂ ਸਿੱਖ ਕੇ ਆਏਗਾ ਸਿੱਖਾਂ ਦਾ ਸਭ ਤੋਂ ਚੜਦੀ ਕਲਾ ਦਾ ਤਿਹਾਰ ਹੈ ਪਿਆਰਿਓ ਗੱਟ ਕੇ ਖੇਡੇ ਜਾਂਦੇ ਆ ਮਾਂ ਨੂੰ ਕੀ ਪਤਾ ਹੈ ਟਰੈਕਟਰਾਂ ਦੀਆਂ ਦੇਸਾਂ ਦੇ ਕੇ ਆਇਆ ਹੈ ਮਾਨ ਨੂੰ ਕੀ ਪਤਾ ਹੈ ਆਸ਼ਕੀਆਂ ਮਾਰਦਾ ਆਇਆ ਹੈ ਮਾਨ ਨੂੰ ਕੀ ਪਤਾ ਹੈ ਢੀੜ ਪੜਕਿਆਂ ਦੇ ਵਿੱਚ ਧੀਆ ਭੈਣਾਂ ਨੂੰ ਚੁੰਡੀਆਂ ਵੜਦਾ ਹੈ ਮਾਨ ਤੁੜੜੀ ਪਤਾ ਹੈ ਗੁਰੂ ਨੂੰ ਪਤਾ ਹੈ ਗੁਰੂ ਨੂੰ ਪਤਾ ਹੈ ਲੈ ਕੇ ਨਾ ਕਿੱਥੇ ਲਿਖਣਾ ਹੈ ਉਹ ਬੁੜੀ ਕਲਮ ਚੱਲੀ ਜਾਂਦੀ ਹੈ ਨਾਲੋਂ ਨਾਲ ਨਾਲੋਂ ਨਾਲ ਚੱਲੀ ਜਾਂਦੀ ਹੈ ਸੱਜਣ ਜੀ ਨਾਲ ਮੈਂ ਚੱਲਦਿਆਂ ਨਾਲ ਚੱਲਣ ਆ ਜਿਹਦੇ ਹੁਣੇ ਸਵਾਸ ਮੁੱਕਨੇ ਉੱਥੇ ਲੇਖਾ ਰੈਡੀ ਹੋਣਾ ਹੈ ਇੱਤੋਂ ਜਾਂਦੇ ਨੂੰ ਅੱਗੇ ਲੇਖਾ ਰੈਡੀ ਹੈ ਹਰ ਹਰ ਸਵਾਸ ਦਾ ਲੇਖਾ ਪਿਆਰੇ ਉੱਥੇ ਲਿਖਿਆ ਹੋਇਆ ਹੈ واپس آئیے بشمبر داس بڑے خوش ہے میرا پوت خوش ہے یہ بھی دس پیا آلو پیتا جی تے واسطے پرشاد دتا گرو صاحب نے پتا جی نے پرشاد گرین کر گر لیا خوش خوشی اچھا پوت اپنی گل دسنا ਇਹ ਚੌੜਾ ਚੌੜਾ ਖੁਸ਼ੀ-ਖੁਚੀ ਚ ਸੁਣਾਉਣ ਲੱਗਾ ਪਿਤਾ ਜੀ ਮੈਂ ਤੇ ਪਿਆਰ ਜਾਣ ਕੇ ਮਹਾਰਾਜ ਨੂੰ 500 ਦੇ ਬੈਠਾ ਤੇ ਮਹਾਰਾਜ ਜੀ ਮੈਨੂੰ ਇੱਕ ਕੜਾ ਤੇ ਮੈਨੂੰ ਇੱਕ ਬਚਨ ਦੇ ਦਿੱਤਾ ਤੇ ਮੈਂ ਕੀ ਕੀਤਾ ਮੈਂ ਸੋਚਿਆ ਤੇ ਕੰਮ ਖਰਾਬ ਹੋ ਗਿਆ ਉਹ ਮੈਂ ਫਿਰ ਭੋਜੇ ਮਾਜਰੇ ਵਾਲੇ ਭਾਈ ਧਿਆਨ ਸਿੰਘ ਨੂੰ ਬਚਨ ਤੇ ਕੜਾ ਵੇਚ ਆਇਆ ਉਹ 500 ਰੁਪਏ ਦੇ ਮੈਂ ਮੁੜ ਕੇ ਹੀਰੇ ਜਵਾਹਰਾਤ ਖਰੀਦੇ ਦਿੱਲੀੋਂ ਪਾਲੀ ਵੇਚ ਕੇ ਤੇ ਆਹ ਵੇਖੋ ਪਿਤਾ ਜੀ ਮੈਂ 3000 ਕਮਾ ਕੇ ਲਿਆਇਆ ਜਦੋਂ ਸਿਆਣਾ ਪਿਓ ਸੀ ਉਹਨੇ ਫੇਰ ਬੱਤੇ ਤੇ ਹੱਥ ਮਾਰਿਆ ਉਹ ਤੇਰੇ ਭਾਂਗ ਉੱਟ ਗਿਆ ਤੇਨੂੰ ਸਮਝ ਨਾ ਆਈ ਤੈਨੂੰ ਸਮਝ ਨਾ ਆਈ ਤੂੰ ਗਵਾਚ ਗਿਆ ਮਾਇਆ ਚ ਕਿਆ ਪਹਿਦੇ ਕਿਆ ਖਾਦੇ ਹੋਏ ਜਾਂ ਮਨ ਨਹੀਂ ਸੱਚਾ ਕਿਆ ਮੇਵਾ ਕਿਆ ਕਿਉ ਗੁੜ ਮਿੱਠਾ ਕਿਆ ਮੈਦਾ ਕਿਆ ਮਾਸ ਕਿਆ ਕੱਪੜ ਕਿਆ ਸੇਜ ਸੁਖਾਲੀ ਜੀ ਜਪੋਗ ਬिलास ਕਿਆ ਲਸ਼ਕਰ ਕਿਆ ਨੀਬ ਖਵਾਸੀ ਆਵ ਮਹਿਲੀਵਾਸ ਨਾਨਕ ਸਚੇ ਨਾਮ ਵਿਣ ਸਭੇ ਟੋਲ ਵਿਨਾਸ ਇਹ ਤੇ ਹੁਣ ਜਿਹੜਾ ਪੜਿਆ ਆਏਗਾ ਉਹਨੂੰ ਹੀ ਪਤਾ ਲਾ ਕਿ ਗੁਰੂ ਤੋਂ ਬਿਨਾ ਸਾਰੇ ਪਦਾਰਥ ਖਤਮ ਹੋ ਜਾਣੇ ਆ ਸਭੇ ਟੋਲ ਦਾ ਮਤਲਬ ਹੁੰਦਾ ਪਦਾਰਥ ਸੱਬੇ ਟੋਲ ਵੜਾ ਅੱਛਾ ਬਿਸ਼ੰਮਰਦਾਸ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਓਏ ਬੇਫੂਫਾ ਉਹ ਮੂਰਖਾ ਤੂੰ ਤੇ ਮੈਨੂੰ ਵੀ ਇਲਾਜ ਲਾਤੀ ਮੈਂ ਗੁਰੂ ਨਾਨਕ ਦੇਵ ਦੇ ਘਰ ਦਾ ਸਿੱਖ ਤੇ ਤੂੰ ਕਿਦਾਂ ਦਾ ਫੈਸਲਾ ਕਰ ਰਿਹਾ ਹੈ ਪਰ ਇਹ ਕਿੱਥੇ ਮੰਦਾ ਹੈ ਮਾਇਆ ਮਾਇਆ ਧਾਰੀ ਹੱਥ ਅੰਧਾ ਹੋ ਗੋਣਾ ਹੁਣ ਨਾ ਤੇ ਮਾਇਆ ਧਾਰੀ ਨੂੰ ਕੁਛ ਦਿਖਦਾ ਹੈ ਮਾਇਆ ਤੋਂ ਇਲਾਵਾ ਤੇ ਨਾ ਹੀ ਮਾਇਆ ਧਾਰੀ ਕਿਸ ਦੀ ਕਥਾ ਕਿੱਥੇ ਅੰਦਰ ਜਾਂਦੀ ਮਾਇਆ ਧਾਰੀ ਦੇ ਪਿਆਰੇ ਗੁਰੂ ਦਾ ਬਚਨ ਕਿੱਥੇ ਅੰਦਰ ਜਾਂਦਾ ਇਹਨੇ ਨਹੀਂ ਸੁਣਿਆ ਇਹਨੇ ਉਹੋ ਹੀ ਵਪਾਰ ਕਰਨਾ ਸ਼ੁਰੂ ਕਰ ਦਿੱਤਾ ਬੜੇ ਪੈਸੇ ਬੜੇ ਪੈਸੇ ਬੜੇ ਪੈਸੇ ਕਮਾਉਂਦਾ ਗਿਆ ਜਿੰਨੇ ਜਿੰਨੇ ਕਮਾਉਂਦਾ ਗਿਆ ਉਹ ਉਨਾ ਹੀ ਸਤਗੁਰ ਦੇ ਦਰ ਤੋਂ ਦੂਰ ਹੁੰਦਾ ਗਿਆ ਅਖੀਰ ਫਿਰ ਇੱਕ ਦਿਨ ਸਮਾਂ ਆਇਆ ਇਹਨੂੰ ਆਪਣੇ ਕੰਮ 'ਚ ਘਾਟਾ ਪੈਣਾ ਸ਼ੁਰੂ ਹੋਇਆ ਜਿੱਦਾਂ ਗਰਾਫ ਏਦਾਂ ਸਟ੍ਰੇਟ ਉੱਪਰ ਚੜ੍ਹਿਆ ਸੀ ਨਾ ਬਿジネス ਦਾ ਏਦਾਂ ਹੀ ਐਗਜ਼ੈਕਟ ਸਟ੍ਰੇਟ ਹੀ ਥੱਲੇ ਆਉਣਾ ਸ਼ੁਰੂ ਹੋ ਗਿਆ ਜਿਉਂ-ਜਿਉਂ ਥੱਲੇ ਆਉਂਦਾ ਹੈ ਤੇ ਥੋੜਾ-ਥੋੜਾ ਪਛਤਾਵਾ ਜਿਉਂ-ਜਿਉਂ ਡੁੱਬਦਾ ਹੈ ਪਛਤਾਵਾ ਅਖੀਰ ਜਦੋਂ ਖਤਮ ਹੋ ਗਿਆ ਸਾਰਾ ਜ਼ੀਰੋ ਹੋ ਗਿਆ ਤੇ ਪਿਓ ਦੇ ਕੋਲ ਜਾ ਕੇ ਬੈਠਦਾ ਇਹ ਹਰ ਗੋਪਾਲ ਆਪਣੇ ਪਿਤਾ ਬਸ਼ੰਬਰ ਦਾਸ ਦੇ ਕੋਲ ਬੈਠਦਾ ਹੈ ਤੇ ਕਹਿੰਦਾ ਪਿਤਾ ਜੀ ਮੈਨੂੰ ਦੱਸੋ ਤੇ ਸਹੀ ਮੈਂ ਜ਼ਿੰਦਗੀ 'ਚ ਗਲਤੀ ਕਿੱਥੇ ਕੀਤੀ ਪਿਤਾ ਕਹਿੰਦਾ ਤੂੰ ਉਦਣ ਕੀਤੀ ਹੀ ਭੁਜੇ ਮਾਜਰੇ ਤੂੰ ਉਦਣ ਭੁਜੇ ਮਾਜਰੇ ਕੀਤੀ ਹੀ ਜਿੱਦਣ ਸਤਕਰ ਦੀ ਬਖਸ਼ਿਸ਼ ਵੇਚ ਆਇਆ ਸੀ ਪਿਤਾ ਨੇ ਸਮਝਾਇਆ ਇਹ ਤਾਂ ਮੱਥਾ ਖੜਕਿਆ ਕਹਿੰਦਾ ਹੁਣ ਕੀ ਕਰਾਂ ਪਿਤਾ ਜੀ ਕਹਿੰਦੇ ਚੱਲ ਵਾਪਸ ਜੀ ਤੇਰੇ ਨਾਲ ਮੈਂ ਚੱਲਦਾ ਚੱਲ ਤੈਨੂੰ ਬਖਸ਼ਾਉਣ ਲੈ ਕੇ ਜਾਵਾਂ ਤਲਗੀਧਰ ਕੋਲ ਇਹ ਵਾਪਸ ਚੱਲੇ ਉਜੈਨ ਤੋਂ ਚੱਲਦੇ ਚੰਦੇ ਆਗੇ ਪਿਆਰਿਓ ਭਾਈ ਧਿਆਨ ਸਿੰਘ ਦੇ ਪਿੰਡ ਭੋਜੇ ਬਾਜਰਾ ਇਹ ਬਿਸ਼ੰਬਰ ਦਾਸ ਕਹਿੰਦਾ ਭਾਈ ਧਿਆਨ ਸਿੰਘ ਤੂੰ ਮੇਰਾ ਭਰਾ ਹੈ ਤੂੰ ਮੇਰਾ ਗੁਰੂ ਭਾਈ ਹੈ ਉਹ ਪਿਆਰਿਆ ਜਿੱਦਾਂ ਦਾ ਇਹ ਮੇਰਾ ਪੁੱਤ ਉਦਾਂ ਦਾ ਤੇਰਾ ਪੁੱਤੇ ਗੱਤੀ ਕਰ ਬੈਠਾ ਹੋਏ ਇਹ ਗਲਤੀ ਕਰ ਬੈਠਾ ਤੂੰ ਮੇਰੀ ਇੰਨੀ ਫਰਿਆਦ ਸੁਣ ਤੂੰ ਸਾਨੂੰ ਕੜਾ ਤੇ ਮਹਾਰਾਜ ਦਾ ਬਚਨ ਵਾਸਤੇ ਦੇ ਦੇ ਅੱਛਾ ਭਾਈ ਧਿਆਨ ਸਿੰਘ ਨੇ ਬਚਨ ਕੀ ਹੋਇਆ ਸੀ ਜਿਹੜਾ ਕੜੇ ਦਾ ਸਤਕਾਰ ਕਰੇਗਾ ਉਹਦੇ ਵਾਰੇ ਨਿਆਰੇ ਹੋ ਜਾਣਗੇ ਤੇ ਭਾਈ ਧਿਆਨ ਸਿੰਘ ਦੇ ਦਰਵਾਜ਼ੇ ਨੇਾਰੇ ਹੋਏ ਪਏ ਵਾਰੇ ਨੇ ਗੁਰ ਕਾ ਬਚਨ ਬਸੈ ਜੀ ਨਾਲੇ ਗੁਰ ਕਾ ਬਚਨ ਬਸੈ ਜੀ ਕਹਿੰਦੇ ਜਲ ਨਹੀਂ ਡੂਪੈ ਐਸਾ ਦੁਨੀਆ 'ਚ ਜਲ ਨਹੀਂ ਹੈ ਜਿਹੜਾ ਗੁਰੂ ਦੇ ਬਚਨ ਨੂੰ ਖਤਮ ਕਰ ਸਕੇ ਤਸਕਰ ਨਹੀਂ ਲੇਵੈ ਐਦਾਂ ਦਾ ਚੋਰ ਵੀ ਨਹੀਂ ਅਜੇ ਤੱਕ ਤੇਰੇ ਕੋਈ ਦਾਤ ਖੋ ਕੇ ਲੈ ਜੇ ਤੇ ਕਹਿੰਦੇ ਭਾਹੇ ਨਾ ਸਾਕੇ ਜਾਲੇ ਐਸੀ ਅੱਗ ਵੀ ਇਸ ਦੁਨੀਆ 'ਤੇ ਪੈਦਾ ਨਹੀਂ ਹੋਈ ਜਿਹੜੇ ਗੁਰੂ ਦੇ ਬਚਨ ਨੂੰ ਸਾੜ ਸਕੇ ਬਚਨ ਇੱਕ ਸਾਧ ਬਚਨ ਅਟਲਾਤਾ ਇਹ ਨਹੀਂ ਤਰਦਾ ਪਿਆਰੇ ਇੱਕ ਵਾਰੀ ਹੋ ਗਿਆ ਤੇ ਹੁਣ ਇਹ ਬਿਸ਼ੰਮਰਦਾਸ ਦਰਦ ਕਰਲੇ ਕਰਦਾ ਹੈ ਤੇ ਧਿਆਨ ਸਿੰਘ ਕਹਿੰਦਾ ਉਹ ਵੀਰਾ ਤਰਲੇ ਨਾ ਕਰ ਪਰ ਕਹਿੰਦਾ ਮੈਨੂੰ ਇਹ ਵੀ ਨਹੀਂ ਪਤਾ ਹੁਣ ਸਾਨੂੰ ਕਰਨਾ ਕੀ ਚਾਹੀਦਾ ਮੈਂ ਤੈਨੂੰ ਵਾਪਸ ਦੇਦਾ ਕਿਤੇ ਕਲਗੀਧਰ ਮੇਰੇ ਨਾਲ ਹੀ ਨਰਾਜ ਹੋ ਜਾਣ ਤੇ ਇਦਾਂ ਕਰ ਫਿਰ ਚੱਲ ਤੂੰ ਵੀ ਚੱਲ ਮੈਂ ਵੀ ਚੱਲਦਾ ਤੇ ਹਰ ਕੋ ਪਾਲ ਨੂੰ ਵੀ ਨਾਲ ਲੈ ਤੇ ਚੱਲ ਚੱਲੀਏ ਤੇ ਕਲਗੀਧਰ ਜੀ ਕੋਲ ਚੱਲਦੇ ਅਨੰਦਪੁਰ ਸਾਹਿਬ ਆ ਗਏ ਦਸੰਬਰ 10 ਸੀ ਸਤਿਗੁਰੂ ਨੂੰ ਪਿਆਰਾ ਸੀ ਬੇਨਤੀ ਕੀਤੀ ਮਹਾਰਾਜ ਮੇਰੇ ਪੁੱਤ ਨੇ ਆ ਆ ਘਰ ਦੀ ਸਭ ਸੁਣਾ ਦਿੱਤਾ ਜਾਣੀ ਜਾਣ ਸਤਿਗੁਰੂ ਸਭ ਸੁਣਾ ਦਿੱਤਾ ਤੇ ਸਤਿਗੁਰ ਕਹਿੰਦੇ ਪਾਈ ਕਣਾ ਤਾਂ ਹੁਣ ਧਿਆਨ ਸਿੰਘ ਕੋਲੀ ਰਹੇਗਾ ਬਖਸ਼ਿਸ਼ ਵੀ ਧਿਆਨ ਸਿੰਘ ਕੋਲੀ ਰਹੇਗੀ ਪਰ ਚਲ ਇਹਨਾ ਕੀਤਾ ਅਸੀਂ ਤੈਨੂੰ ਮੁਆਫ ਕਰਦੇ ਜਾਉਂਦੇ ਅਸੀਂ ਤੈਨੂੰ ਮੁਆਫ ਕਰ ਦਿੱਤਾ ਹੈ ਕਹਿਤ ਕਬੀਰ ਜੀਤ ਕਹਿ ਰਿਹਾ ਸੋਚਿਆ ਸੀ ਸਾਖੀ ਦੀ ਗੱਲ ਕਰਾਂਗੇ ਤੇ ਗੁਰਬਾਣੀ ਦੀ ਗੱਲ ਕਰਾਂਗੇ ਸਾਖੀ ਵੀ ਹੋ ਗਈ ਕਿ ਜਿੱਤਣ ਤੇ ਹਾਰਨ ਦੇ ਦੋ ਰਾਹ ਹਨ ਪਿਆਰੇ ਜੇ ਮਹਾਰਾਜ ਨੂੰ ਭਾਇਆ ਅੱਜ ਸਮਾਪਤ ਹੈ ਕੱਲ ਨੂੰ ਇਸੇ ਪ੍ਰਕਰਨ ਨੂੰ ਅੱਗੇ ਗੁਰਬਾਣੀ ਦੇ ਅਸਰੇ ਸਮਝਣ ਦੀ ਕੋਸ਼ਿਸ਼ ਕਰਾਂਗੇ ਪਿਆਰਿਓ ਜੋ ਸਮਝਿਆ ਹੈ ਸਵੇਰ ਤੱਕ ਇਹਨੂੰ ਵੇਸਟ ਨਾ ਕਰਕੇ ਆ ਜਾਈਓ ਇੱਕ ਤੇ ਆਇਓ ਸਾਨੂੰ ਪਤਾ ਏ ਵੀ ਕਿਡੇ ਐ ਕੋਈ ਤਾਂ ਨਹੀਂ ਹਿੰਮਤਾ ਮਾਰ ਕੇ ਆਇਓ ਦੂਜੀ ਗੱਲ ਐ ਇਹ ਬਚਨ ਨੂੰ ਚੇਤਾ ਰੱਖਿਓ ਸਤਗੁਰ ਤੇ ਮੂੰਹ ਫੇਰੇ ਮੱਥੇ ਤੇ ਨਕਾਲੇ ਫੇਰ ਨੂੰ ਦਿਲ ਕਰਦਾ ਇਹਨੂੰ ਮਾਰੇ ਤੋ ਪੜ ਲਓ ਭਾਈ ਬਾਣੀ ਕਹਿੰਦੇ ਸਤਗੁਰ ਤੇ ਮੂੰਹ ਫੇਰੇ ਮੱਥੇ ਤੇ ਨਕਾਲੇ اس بچار چلے گی کہ ستگر سان ہن پترا تیرے کل <سؤال> دو رستے اے را دو چوز کرنا ہے ایک کل جان رکھی میں چوز نہیں کرنا دوسرا دے ਚੂਜ਼ ਤੂੰ ਕਰਨਾ ਹੈ ਤੇ ਜਿਹੜਾ ਫੈਸਲਾ ਧੀਏ ਤੂੰ ਕਰੇਂਗੀ ਉਹਦੇ ਅਨੁਸਾਰ ਤੇਨੂੰ ਤਰਨਤਾ ਬਲ ਮਿਲੇਗਾ ਜਿਹੜਾ ਫੈਸਲਾ ਪੁੱਤਰਾ ਤੂੰ ਕਰੇਗਾ ਕੱਲ ਨੂੰ ਆਪਾਂ ਸਤਿਗੁਰੂ ਜੀ ਕੋਲੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ ਕਿ ਮਹਾਰਾਜ ਉਹ ਕਿਹੜਾ ਫੈਸਲਾ ਕਰਾਂ ਜਿਹਦੇ ਨਾਲ ਮੈਂ ਤੇਰੇ ਦਰ ਤੇ ਪ੍ਰਵਾਨ ਹੋ ਜਾਵਾਂ ਆਹ ਸੰਗਤ ਜੀ ਸਮੇਂ ਦੀ ਸਮਾਪਤੀ ਹੈ ਇੱਕੋ ਮਿੰਟ ਖਤਰੂਪ ਜੀ ਨੂੰ ਧਿਆ ਕੇ ਫਿਰ ਫਤਿਹ ਬੁਲਾਉਣੀ ਆਪ ਜੀ ਆਪਣੀਆਂ ਅੱਖਾਂ ਬੰਦ ਕਰੋ ਤੇ ਸਿਮਰਨ ਕਰੀਏ ਪਿਆਰਿਓ ਸਤ ਨਾਮ ਵਾਹਿਗੁਰੂ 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 ਸਤ ਨਾਮ ਦੇ ਪਿਆਰੇ ਸਤਿਗੁਰੂ ਤੁੰਤਨ ਸਾਹਿਬ ਜੀ ਦੇ ਗੁਰੰਤ ਸਾਹਿਬ ਮਹਾਰਾਜ ਜੀਓ ਆਪ ਜੀ ਦਾ ਕੋਟਾਨ ਕੋਟ ਸ਼ੁਕਰ ਹੈ ਦਾਤਾ ਜੀ ਆਪ ਜੀ ਨੇ ਤਰਸ ਕੀਤਾ ਸਾਨੂੰ ਸਦਨਾਂ ਨੂੰ ਆਪਣੇ ਹਜ਼ੂਰ ਬਿਠਾ ਕੇ ਸਿੱਖ ਮੱਤ ਦਿੱਤੀ ਕਿਰਪਾ ਕਰਿਓ ਮਹਾਰਾਜ ਅਸੀਂ ਇਹਨਾਂ ਮੱਤਾਂ ਨੂੰ ਜੀਵਨ ਚ ਵੀ ਧਾਰ ਲਈਏ ਤੇ ਆਪ ਜੀ ਦੇ ਦਰ ਤੇ ਪ੍ਰਵਾਣ ਹੋਣਾ ਹੀ ਸਾਡਾ ਮਿਸ਼ਨ ਹੋਵੇ ਮਹਾਰਾਜ ਜੀ ਅਸੀਂ ਇਸ ਜੀਵਨ ਚੋਂ ਹਾਰ ਕੇ ਨਹੀਂ ਜਾਣਾ ਚਾਹੁੰਦੇ ਮਹਾਰਾਜ ਅਸੀਂ ਚਾਹੁੰਦੇ ਤੁਸੀਂ ਸਾਨੂੰ ਸਮਝਾਓ ਇਹ ਜੀਵਨ ਕਿਦਾਂ ਜਿੱਤ ਸਕੀਏ ਮਾਰਾ ਤਰਸ ਕਰਿਓ ਅੱਜ ਵੀ ਆਪ ਜੀ ਨੇ ਤਰਸ ਕੀਤਾ ਹੈ ਕੱਲ ਨੂੰ ਵੀ ਸਮਝਾਓ ਇਨੀਆਂ ਸੇਵਾ ਪ੍ਰਵਾਨ ਕਰਿਓ ਮਹਾਰਾਜਿਓ ਹੋਈਆਂ अनेका ਭੁੱਲਾ ਆਪ ਜੀ ਬਖਸ਼ ਦਿਓ ਸਾਧ ਸੰਗਤ ਜੀ ਆਪ ਜੀ ਵੀ ਸਤਿਗੁਰੂ ਜੀ ਦਾ ਪਿਆਰਾ ਸਰੂਪ ਹੋ ਆਪ ਜੀ ਵੀ ਸਾਡੀਆਂ ਭੁੱਲਾਂ ਬਖਸ਼ ਦੇਣੀਆਂ ਗੱਜ ਕੇ ਫਤੇ ਬਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ